ਹਾਂਜੀ ਬ੍ਰਦਰ, ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਸਰ ਇਸ਼ਾਨ ਖਜੂਰੀਆ ਹੈ, ਮੈਂ ਦਸ ਤੇਤੀ ਦਾ ਮੁਲਾਜ਼ਮ ਹਾਂ, ਨੈਸ਼ਨਲ ਹਾਈਵੇ ਦਾ।
ਅੱਛਾ ਜੀ।
ਨੈਸ਼ਨਲ ਹਾਈਵੇ ਐਂਬੂਲੈਂਸ ਸਰਵਿਸ ਹੈ ਸਾਡੀ। ਜਿੱਦਾਂ ਵੀ ਐਨ ਐਚ ਫੋਰਟੀ ਫੋਰ ਦੇ ਕੋਈ ਵੀ ਐਕਸੀਡੈਂਟ ਹੁੰਦਾ, ਸਾਨੂੰ ਏਰੀਆ ਦਿੱਤਾ ਗਿਆ ਕਿ ਇੰਨਾ ਇੰਨਾ ਏਰੀਆ ਤੁਹਾਡਾ ਹੈ। ਤੇ ਸਾਨੂੰ ਕਾਲ ਆਉਂਦੀ ਹੈ, ਕੰਟਰੋਲ ਰੂਮ ਤੋਂ ਆਉਂਦੀ ਹੈ, ਆਪਣੀ ਇੱਕ ਸੌ ਬਾਰਾਂ ਦੀ ਪੈਟਰੋਲਿੰਗ ਵਾਲੀ ਹੁੰਦੀ ਹੈ, ਐਸ ਐਸ ਐਫ ਦੀ, ਉਹਨਾਂ ਦੀ ਕਾਲ ਆਈ ਕਿ ਬਰਗਰ ਕਿੰਗ ਦੇ ਮੂਹਰੇ ਐਕਸੀਡੈਂਟ ਹੋਇਆ ਵਾ ਥ੍ਰੀ ਵੀਲਰ ਦਾ ਤੇ ਐਫ ਜ਼ੈਡ ਮੋਟਰਸਾਈਕਲ ਦਾ, ਉਹਦੇ 'ਚ ਤਿੰਨ ਬੰਦੇ ਘਾਇਲ ਨੇ ਤੇ ਜਲਦੀ ਪਹੁੰਚੋ। ਆ ਸਾਨੂੰ ਉੱਥੋਂ ਚੱਕ ਕੇ ਲਿਆਏ।
ਇਹ ਮੋਟਰਸਾਈਕਲ ਤੇ ਆਟੋ ਦਾ ਹੋਇਆ?
Auto, three wheeler.
Three wheeler.
ਹਾਂਜੀ।
ਇਹ ਤਿੰਨ ਲੋਕ ਸੀ?
ਤਿੰਨ ਲੋਕ।
ਪਤਾ ਲੱਗਾ ਵੀ ਕਾਰਨ ਹੋਣ ਦਾ ਐਕਸੀਡੈਂਟ ਦਾ ਕੋਈ ਸਾਹਮਣੇ?
ਦੱਸਿਆ ਤਾਂ ਇਹੀ ਗਿਆ ਕਿ ਇਹ ਇਹ ਬਾਈਕ ਵਾਲੇ ਥੋੜੇ ਰਫਤਾਰ ਸੀਗੇ।
ਹੂੰ ਹੂੰ ਇਹ ਪਤਾ ਲੱਗਾ ਕਿੱਥੇ ਰਹਿਣ ਵਾਲੇ ਆ?
ਇਹ ਤੇ ਇੱਥੇ ਸਟੂਡੈਂਟ, ਲਵਲੀ ਦੇ ਸਟੂਡੈਂਟ ਨੇ ਜਾਂ ਪਿੱਛੋਂ ਆਂਧਰਾ ਪ੍ਰਦੇਸ਼ ਦੇ ਨੇ, ਲਾਅ ਗੇਟ ਰਹਿੰਦੇ ਨੇ।
ਤਿੰਨੇ ਹੀ ਆਂਧਰਾ ਪ੍ਰਦੇਸ਼ ਦੇ ਆ?
ਨਹੀਂ ਨਹੀਂ ਨਹੀਂ, ਇੱਕ ਤੇ ਆਟੋ ਵਾਲੇ ਲੋਕਲ ਹੀ ਨੇ, ਦੋ ਆਂਧਰਾ ਪ੍ਰਦੇਸ਼ ਦੇ।
ਹੂੰ ਹੂੰ ਔਰ ਕਿੱਦਾਂ ਲੱਗਦੀ ਸੀ ਕੰਡੀਸ਼ਨ ਬ੍ਰਦਰ?
ਕੰਡੀਸ਼ਨ ਤੇ ਇੱਕ ਦੀ ਤੇ ਆਟੋ ਵਾਲੇ ਦੀ ਲੱਤ ਫ੍ਰੈਕਚਰ ਹੈ, ਇੱਕ ਤੇ ਥੋੜਾ ਅਨਕੌਂਸ਼ੀਅਸ ਹੀ ਹੈ, ਇੱਕ ਦੀ ਥੋੜੀ ਨਿੱਕੀ ਮੁੱਕੀ ਚੋਟਾਂ ਨੇ।
ਡਾਕਟਰ ਸਾਹਿਬ, ਜਿਹੜਾ ਇੱਕ ਐਕਸੀਡੈਂਟ ਉਹਦੇ ਬਾਰੇ ਜਾਣਕਾਰੀ ਦਿਓ।
ਅੱਜ ਕਰੀਬਨ ਸਾਢੇ ਅੱਠ ਵਜੇ ਦੋ ਐਲਪੀ ਦੇ ਸਟੂਡੈਂਟ ਜੋ ਮੋਟਰਸਾਈਕਲ ਤੇ ਸੀ ਤੇ ਇੱਕ ਆਟੋ ਰਿਕਸ਼ਾ ਦੇ ਆਪਸ ਵਿੱਚ ਐਕਸੀਡੈਂਟ ਨਾਲ ਮੇਰੇ ਕੋਲ ਆਏ ਨੇ। ਇਹ ਸਰਵਿਸ ਲੇਨ ਜਲੰਧਰ ਤੋਂ ਅ, ਫਗਵਾੜੇ ਤੋਂ ਜਲੰਧਰ ਕਰੀਬ ਰੇ- ਅ, ਪੈਟਰੋਲ ਪੰਪ ਕੋਲ ਹੋਇਆ ਹੈ। ਇਹਨਾਂ ਦੀ ਜਿਹੜੀ ਹੈ ਫਸਟ ਏਡ ਦੇ ਕੇ ਜਿਹੜੀ ਹੈਗੀ ਹੈ ਪੁਲਿਸ ਪੁਲਿਸ ਨੂੰ ਸੂਚਨਾ ਦੇ ਦਿੱਤੀ ਗਈ।
ਕੰਡੀਸ਼ਨ ਕਿੱਦਾਂ ਲੱਗਦੀ ਹੈ?
ਕੰਡੀਸ਼ਨ ਇੱਕ ਦੀ ਥੋੜੀ ਜਿਹੀ ਸਟੂਡੈਂਟ ਦੀ ਠੀਕ ਠੀਕ ਨਹੀਂ ਲੱਗ ਰਹੀ, ਉਹਨੂੰ ਰੈਫਰ ਕਰਾਂਗੇ ਸਪੈਸ਼ਲਿਸਟ ਦੀ ਮਾਹਿਰ ਹੈ।
ਤੇ ਜਿਹੜਾ ਬੰਦਾ ਇੱਥੇ ਲੋਕਲ ਫਗਵਾੜੇ ਦਾ ਆ, ਉਹਦੀ ਕੰਡੀਸ਼ਨ ਕਿੱਦਾਂ?
ਉਹ ਠੀਕ ਹੈ, ਬਟ ਉਹਦੇ ਫ੍ਰੈਕਚਰ ਲੱਗਦਾ ਹੈ ਪੈਰ ਦਾ, ਜੋ ਜਿਹੜੇ ਇਲਾਜ ਹੈ ਦੇਖਦੇ ਹਾਂ, ਇਨਵੈਸਟੀਗੇਸ਼ਨ ਕਰਾਂਗੇ, ਦੇਖਦੇ ਹਾਂ।
ਜਿਹੜਾ ਉਹ ਜਿੱਥੇ ਦਾ, ਉਹ ਕਿੱਥੇ ਪਤਾ ਲੱਗਾ ਕਿੱਥੇ ਰਹਿਣ ਵਾਲਾ?
ਰਹਿਣ ਵਾਲਾ ਉਹ ਲੋਕਲ ਹੀ ਹੈ। ਦੋ ਸਟੂਡੈਂਟ ਲਵਲੀ ਦੇ ਨੇੜੇ ਕੋਈ ਕਿਸੇ ਪੀਜੀ ਦੇ ਨੇ ਤੇ ਉਹ ਲੋਕਲ ਹੈ ਗੋਬਿੰਦਪੁਰ।